ਅੱਜ ਤੇ ਭੈਣ ਜੀ ਟਾਈਮ ਨਾਲ ਹੀ ਵਿਹਲੇ ਹੋ ਗਏ, ਨਹਾ ਧੋ ਕੇ ਬਹਿ ਗਏ ਜੇ।
ਆਹੋ, ਅੱਜ ਸੁੱਖ ਨੇ ਵੀ ਹੱਥ ਵਟਾਤਾ ਨਾ ਨਾਲ, ਤਾਂ ਕਰਕੇ ਅੱਗੇ ਕੱਲੀ ਨੂੰ ਕਰਨਾ ਪੈਂਦਾ ਸੀ।
ਆਹੋ, ਕਿੱਥੇ ਦੋ ਹੱਥ ਤੇ ਕਿੱਥੇ ਚਾਰ ਹੱਥ।
ਹੋਰ ਕੱਲੇ ਬੰਦੇ ਦੇ ਤੇ ਬਾਰਾਂ ਵੱਜ ਜਾਂਦੇ ਕੰਮ ਕਰਦੇ ਤੇ ਤੇ ਦੋ ਜਾਣੀਆਂ ਤਾਂ ਅੱਜ ਮਿੰਟੋ ਮਿੰਟ ਹੀ ਕਰਕੇ ਵਿਹਲੇ ਹੋ ਗਏ ਨਹਾ ਧੋ ਕੇ।
ਉਹੀ ਨਾ, ਹੌਲੀ ਹੌਲੀ ਡੈਪੂਗੀ ਕੰਮ ਕਰਨ। ਮੈਂ ਕਦੀ ਕੰਮ ਕਰਨ ਡਾਈ ਨਹੀਂ, ਤਦ ਕਰਕੇ ਉਹਨੂੰ ਕੰਮ ਦੀ ਜਿਹੜੀ ਇੰਨੀ ਬੋਝਾ ਨਹੀਂ ਹੈਗੀ।
ਹਾਂ ਹਾਂ, ਇਸੇ ਕਰਕੇ ਫਿਰ ਉਹ ਬੋਝਾ ਇੱਥੇ ਆ ਨਾ, ਅਜੇ ਤੱਕ ਚੱਲਦੀ ਉਹਦੀ।
ਆਹੋ, ਚਲੋ ਨਿਆਣੀ ਸਿਆਣੀ ਆ, ਕਿਸੇ ਵੇਲੇ ਨਾ ਪਤਾ ਲੱਗੇ ਤੇ ਦੱਸ ਦਿਆ ਕਰੋ ਤੁਸੀਂ।
ਨਹੀਂ, ਕੋਈ ਗੱਲ ਨਹੀਂ, ਪੁੱਛੇ ਤਾਂ ਸਹੀ ਮੈਨੂੰ।
ਭੈਣ ਜੀ, ਜਿਹੜੀਆਂ ਬਗਾਨੀਆਂ ਧੀਆਂ ਲਿਆਈਏ ਨਾ, ਉਹਨੂੰ ਵੀ ਧੀ ਬਣਾ ਕੇ ਰੱਖਣਾ ਚਾਹੀਦਾ ਵਾ। ਕੰਮ ਜੇ ਕਿਸੇ ਵੇਲੇ ਵਾਧਾ ਘਾਟਾ ਹੋ ਜਾਈਏ ਨਾ, ਊਚ ਨੀਚ ਨਹੀਂ ਹੋਣੀ ਚਾਹੀਦੀ। ਸੱਸ ਨੋਕਾ ਟੋਕੀ ਨਾ ਨਾ ਕਰੇ ਤੇ ਆਪੇ ਨਹੁੰ ਧੀ ਕੰਮ ਕਰਦੀ ਆ।
ਮੈਂ ਤਾਂ ਕਦੀ ਨੋਕਾ ਟੋਕੀ ਕੀਤੀ ਨਹੀਂ। ਜੇ ਉਹ ਰਸੋਈ 'ਚ ਵੜੀ ਹੋਵੇ ਤੇ ਮੈਂ ਕਦੀ ਵੜਦੀ ਨਹੀਂ, ਭਾਵੇਂ ਡੁੱਲ ਜੇ ਭਾਵੇਂ ਵਿਗਾੜ ਦੇ, ਮੈਂ ਕਦੀ ਕੁਛ ਨਹੀਂ ਕਿਹਾ। ਮੈਂ ਤੇ ਧੀ ਬਣਾ ਕੇ ਰੱਖੀ ਆ, ਮੈਂ ਨਹੁੰ ਸਮਝੀ ਨਹੀਂ ਕਦੀ।
ਮੈਂ ਤੇ ਉਦਾਂ ਹੀ ਕਹਿਣ ਨਹੀਂ ਆ ਸਰਸਰੀ ਗੱਲ, ਪਰ ਮੇਰੇ ਢਿੱਡ 'ਚ ਬੜੀ ਰੀਝ ਆ, ਮੇਰੀ ਨੂੰਹ ਆ ਜੇ ਨਾ ਤੇ ਮੈਂ ਜੋ ਚਾਬੀ ਕੁੰਜੀ ਸਭ ਕੁਛ ਉਹਨੂੰ ਫੜਾ ਦੇਣਾ ਵਾ, ਆਪਣੇ ਕੋਲ ਕੁਛ ਨਹੀਂ ਰੱਖਣਾ। ਸਾਰਾ ਕੁਛ ਉਹਨਾਂ ਲਈ ਕਮਾਈ ਦਾ ਵਾ, ਕੀ ਕਰਨ ਨੂੰ ਆਪਣੇ ਕੋਲ ਰੱਖਣਾ ਵਾ।
ਉਹ ਹੈ ਤੇ ਧੀਆਂ ਪੁੱਤਾਂ ਦਾ ਸਭ ਕੁਛ ਵਾ, ਜ਼ਿੰਮੇਵਾਰੀ ਚੁੱਕਣ ਵਾਲਾ ਹੋਣਾ ਚਾਹੀਦਾ ਧੀ ਪੁੱਤ। ਮੇਰੇ ਕੋਲ ਪਹਿਲਾਂ ਭਾਵੇਂ ਅੱਜ ਚਾਬੀਆਂ ਲੈ ਲੈ।
ਜ਼ਿੰਮੇਵਾਰੀ ਤਾਂ ਚੁੱਕ ਲੈਂਦੀ ਆ, ਜਿਹੜੀ ਧੀ ਆਪਣਾ ਘਰ ਦਾ ਕੰਮ ਸਾਰਾ ਸਾਂਭ ਸਕਦੀ ਆ, ਉਹ ਘਰ ਨਹੀਂ ਸਾਂਭ ਸਕਦੀ ਕਿ ਕੁੰਜੀ ਜਿੰਦਾ ਨਹੀਂ ਰੱਖ ਸਕਦੀ ਉਹ?
ਨਹੀਂ, ਉਹ ਸਾਂਭਣ ਵਾਲੀ ਬਣੇ, ਮੈਂ ਦਿੰਨੀ ਆ। ਮੈਂ ਤਾਂ ਆਖਿਆ ਤੇ ਜਿਹੜੀ ਜਾਇਦਾਦ ਵਾ ਇਹ ਵੀ ਇਹਦੇ ਨਾਲ ਲਾ ਦਿੰਨੀ ਆ, ਸਾਂਭਣ ਵਾਲੀ ਬਣੇ ਬਸ।
ਆ ਹਰ ਨੀ- ਰੀਝ ਆਪੇ ਪੂਰੀ ਕਰੇ। ਕਿਸੇ ਵੇਲੇ ਪੈਸਾ ਧੇਲਾ ਜਿਹੜਾ ਵਾ, ਕਈ ਵਾਰੀ ਝੱਕਦਾ ਮੰਗਦਾ ਹੀ ਨਹੀਂ ਧੀ ਪੁੱਤ, ਕੋਈ ਚੀਜ਼ ਲਿਆਉਣ ਵਾਲੀ ਹੋਵੇ ਤੇ।
ਉਹ ਮੇਰੇ ਸਿਰ ਤੇ ਕੀ ਆਇਆ ਵਾ? ਸਾਬੀ ਖੁਦ ਕਮਾਉਂਦਾ ਵਾ, ਦਿੰਦਾ ਵਾ ਉਹਨੂੰ, ਕਿਹੜਾ ਨਹੀਂ ਦਿੰਦਾ ਹੈਗਾ। ਮੇਰੇ ਕੋਲ ਮੰਗੇ, ਮੈਂ ਵੀ ਦਿੰਨੀ ਆ। ਮੈਂ ਤਾਂ ਕਈ ਕੋਈ ਜਿਹੜੀ ਰੀਝ ਵਾ ਪੂਰੀ ਕਰਨ ਵਾਲੀ ਸਾਰੀਆਂ ਮੈਂ ਕੀਤੀਆਂ।
ਭੈਣ ਜੀ, ਤੁਸੀਂ ਤੇ ਆਪਣੇ ਵੱਲ ਹੀ ਗੱਲ ਲੈ ਕੇ ਚੱਲ ਗਏ, ਮੈਂ ਤੇ ਆਪਣੀ ਨੂੰਹ ਦੀ ਗੱਲ ਕਰਨ ਡਈ ਆ ਵੀ ਆਪਣੀ ਨੂੰਹ ਮੈਂ ਲਿਆਂਦੀ ਨਾ, ਉਹਨੂੰ ਇਸੇ ਕਰਕੇ ਸਾਰਾ ਕੁਝ ਦੇ ਦੇਣਾ ਆਪਣਾ, ਜੋ ਜੀ ਕਰੇ ਪਾਵੇ, ਲਿਆਵੇ, ਖਾਵੇ, ਕੋਈ ਮੈਂ ਨੋ ਟੋਕ ਨਹੀਂ ਕਰਨੀ ਉਹਨੂੰ।
ਉਹ ਨੋ ਟੋਕ ਤੇ ਇਹਨੂੰ ਵੀ ਨਹੀਂ ਕਰਦੀ। ਮੈਂ ਇਹੋ ਕਹਿੰਨੀ ਆ ਕਿ ਸਮਝਦਾਰੀ ਨਾਲ ਆਪਣਾ ਘਰ ਦੀ ਜ਼ਿੰਮੇਵਾਰੀ ਚੁੱਕੇ, ਚੁੱਕ ਲਈ ਤੇ ਸਭ ਕੁਝ ਸਾਂਭੇ, ਮੈਂ ਨਾਲ ਖੜਨਾ ਸਭ ਕੁਝ।
ਸਮਝਦਾਰ ਤੇ ਉਹਨੇ ਆਪੇ ਕਰ ਲੈਣਾ, ਜਦੋਂ ਘਰ ਦੀ ਚੀਜ਼ ਕੋਈ ਬਣਾਉਂਗੀ ਤੇ ਉਹਦੀ ਬਣਨੀ ਆ, ਕਿਹੜਾ ਤੀਜਾ ਬੰਦਾ ਜਿਹਦੀ ਬਣਨੀ ਆ। ਧੀਆਂ ਨੂੰ ਤੇ ਹੱਥਾਂ ਦਾ ਦਿੱਤਾ ਹੀ ਲੈ ਜਾਂਦੀਆਂ ਵਾ।
ਨਹੀਂ ਨਹੀਂ, ਉਹ ਤੇ ਗੱਲ ਤੁਹਾਡੀ ਠੀਕ ਵਾ, ਪਰ ਮੇਰਾ ਮੇਰੇ ਵਾਸਤੇ ਤੇ ਇਹ ਕੋਲੋਂ ਵੀ ਇਹੋ ਕੁਛ ਹੀ ਆ, ਮੇਰੇ ਕੋ ਕੀ ਹੋਰ? ਕੁੜੀ ਮੇਰੀ ਸਹੁਰੇ ਆ, ਉਹ ਕਦੇ ਕਦਾਈ ਆਉਂਦੀ ਆ, ਉਹਨੇ ਕੀ ਇਹਨਾਂ ਕੋਲ ਲੈ ਜਾਣਾ?
ਉਹੀ ਤੇ ਭੈਣ ਜੀ ਗੱਲਾਂ ਕਰਨ ਡਈਆਂ ਤੇ ਧੀਆਂ ਨੇ ਹੱਥਾਂ ਦਾ ਦਿੱਤਾ ਲੈਣਾ ਵਾ, ਤੇ ਨੌਵਾਂ ਜਿਹੜੀਆਂ ਆਪਣਾ ਕੁਛ ਨਾ ਕੁਛ ਬਣਾਉਣਗੀਆਂ, ਜੇ ਉਹ ਵੀ ਨਨਾਣ ਭੈਣਾਂ ਭੈਣਾਂ ਬਣ ਕੇ ਰਹਿਣਗੀਆਂ ਤੇ ਭਰਜਾਈ ਆਪੇ ਜੀ ਆਇਆ ਚਾਅ ਕਰਦੀਆਂ ਵਾ ਭਰਜਾਈਆਂ।
ਹਾਂ, ਨਹੀਂ, ਉਹ ਤੇ ਬਥੇਰਾ ਕਰਦੀ ਇਹਦੇ ਨਾਲ, ਉਹ ਤੇ ਕਦੀ ਇਹਨੇ ਮੱਥੇ ਵੱਟ ਨਹੀਂ ਇਹਨੂੰ ਪਾਇਆ।
ਤੇ ਚਲੋ ਇਹ ਵੀ ਚੰਗੀ ਆ, ਵੀ ਨਹੀਂ ਮਾੜੀ ਏਡੀ।
ਹਰ ਰੀਝ ਨਣਾਨਾਂ ਪੂਰੀਆਂ ਨਣਾਨਾਂ ਦੀ ਪੂਰੀ ਕਰਦੀਆਂ, ਭਰਜਾਈਆਂ ਕਿਹੜੀ ਕਰਦੀਆਂ ਨਹੀਂ ਆ।
ਹਾਂ, ਨਹੀਂ ਨਹੀਂ ਕਰਦੀ ਆ, ਇਹ ਵੀ ਕਰਦੀ, ਮੈਂ ਨਹੀਂ ਕਹਿੰਦੀ ਮੱਥੇ ਵੱਟ ਪਾਉਂਦੀ ਆ, ਚਾਅ ਕਰਦੀ ਆ ਇਹਦਾ। ਮੈਂ ਇਹੋ ਗੱਲ ਕਹਿੰਦੀ ਆ ਕਿ ਥੋੜੀ ਜਿਹੀ ਇਹਨਾਂ ਨੂੰ ਜ਼ਿੰਮੇਵਾਰੀ ਦਾ ਪਤਾ ਲੱਗੇ। ਮੈਂ ਇਹਨਾਂ ਵੱਲ ਵੇਹਨੀ ਆ ਵੀ ਜ਼ਿੰਮੇਵਾਰੀ ਸਾਂਭਣ ਵਾਲੇ ਆ ਕਿ ਨਹੀਂ ਸਾਂਭ ਸਕਦੇ। ਇਹ ਸਾਂਭਣ ਤੇ ਇਹਨਾਂ ਨੂੰ ਮੈਂ ਚਾਬੀਆਂ ਦੇ ਦਾਂ, ਇਹ ਘਰ ਸਾਂਭਣ, ਮੈਂ ਮੈਂ ਕੀ ਲੈਣਾ ਇੱਥੇ।
ਸਾਂਭ ਸਕਦੇ ਆ ਭੈਣ ਜੀ ਜ਼ਿੰਮੇਵਾਰੀ ਧੀਆਂ ਪੁੱਤ, ਜਦੋਂ ਇੰਨਾ ਕੁਛ ਕਰ ਸਕਦੇ ਆ, ਘਰ ਦਾ ਸਾਰਾ ਸਮਾਨ ਸੱਤਾ ਲਿਆ ਸਕਦਾ ਮੁੰਡਾ, ਮੇ ਕਰ ਸਕਦਾ, ਮਿਹਨਤ ਕਰ ਸਕਦੇ ਨਿਆਣੇ, ਤੇ ਫਿਰ ਘਰ ਦਾ ਕਿਉਂ ਨਹੀਂ ਸਾਂਭ ਸਾਂਭ ਸਕਦੇ?
ਉਹ ਫੇਰ ਵੀ ਨਿਆਣ ਸਿਆਣ ਵਾਧਾ ਘਾਟਾ ਖਰਚਾ ਕਰ ਜਾਂਦੇ ਆ, ਕਈ ਥਾਂ ਖਰਚੇ ਹੁੰਦੇ ਆ, ਕਈ ਘਰ ਦੀਆਂ ਮਜਬੂਰੀਆਂ ਵੇਖਣੀਆਂ ਪੈਂਦੀਆਂ ਵਾ। ਨਿਆਣ ਸਿਆਣ ਵਾ, ਜਿੱਦਾਂ ਦਾ ਜ਼ਮਾਨਾ ਵਾ, ਆਹ ਚੀਜ਼ ਲੈ ਲਾ, ਉਹ ਲੈ ਲਾ, ਹਾਈ ਵੰਡੇ ਵਰਤੇ, ਸਾਨੂੰ ਪਤਾ ਕਿੱਦਾਂ ਘਰ ਚਲਾਉਣਾ ਵਾ। ਭੈਣ ਜੀ ਮੇਰੀ ਨੂੰਹ ਹੀ ਵੇਖ ਲਓ ਜੀ, ਇਹਦਾ ਲੱਗਦਾ ਨਹੀਂ ਇੱਥੇ ਜੀ ਲਾਵੇ, ਆਪਣੇ ਘਰ ਨੂੰ ਘਰ ਸਮਝੇ ਤੇ ਤਾਂ ਹੀ ਆ ਨਾ। ਇਹ ਰਸੋਈ ਦੀ ਜ਼ਿੰਮੇਵਾਰੀ ਚੁੱਕ ਲੈ ਤੇ ਮੈਨੂੰ ਵੀ ਪਤਾ ਲੱਗੇ ਵੀ ਇਹਨੇ ਜ਼ਿੰਮੇਵਾਰੀ ਚੁੱਕ ਲਈ ਆ, ਤੇ ਮੈਂ ਸਭ ਕੁਝ ਇਹਨਾਂ ਦਾ ਹੀ ਆ, ਇਹਨਾਂ ਨੂੰ ਦੇ ਦੇਣਾ ਵਾ, ਮੈਂ ਕੀ ਕਰਨਾ ਰੱਖ ਕੇ।
ਚਲੋ ਭੈਣ ਜੀ, ਜਿੱਦਾਂ ਤੁਹਾਡਾ ਲੰਘਦਾ ਲੰਘਾਓ, ਕੋਈ ਨਹੀਂ ਆ। ਮੈਂ ਵੇਖਨੀ ਆ ਰਸੋਈ 'ਚ ਸੁੱਖ ਕਦੇ ਦੀ ਵੜੀ ਆ, ਕੀ ਕਰਨ ਡਈ ਆ।
ਆਹੋ ਚਲੋ ਵੇਖ ਲਓ ਉਹਨੂੰ, ਵੇਖ ਲਾ ਕੁੜੀ ਦੀ ਗੱਲ ਸੁਣ ਕੇ ਤੇ ਕਿੱਦਾਂ ਭੱਜੀ। ਮੈਂ ਵੇਖਾਂ ਸੁੱਖ ਨੂੰ ਕੀ ਕਰਦੀ ਆ, ਮੈਨੂੰ ਕਿਹੜਾ ਪਤਾ ਨਹੀਂ ਲੱਗਦਾ ਕਿੱਥੋਂ ਬੋਲਦੀ ਆ। ਮੈਂ ਨਿਆਣੀ ਆ, ਮੈਨੂੰ ਕਿਹੜਾ ਧੁੱਪੇ ਧੌਲੇ ਆ ਗਏ ਆ, ਮੈਨੂੰ ਵੀ ਪਤਾ ਜਿੱਥੋਂ ਬੋਲਦੀ ਆ। ਆਹੋ ਮੈਨੂੰ ਸਮਝਾਉਣ ਲੱਗੀ ਆ।
ਹੁਣ ਤੇਰਾ ਪਤਾ ਨਹੀਂ ਕੀ ਨਿਕਲ ਆਇਆ ਘਰੇ, ਕੋਲ ਲੜ ਕੇ ਆਈ ਰਸੋਈ ਚ।
ਸੁੱਖ ਪੁੱਤ ਇੱਥੇ ਬਹਿ ਗਈ ਆ,
ਹਾਂ ਮੰਮੀ ਵੇ ਪਤਾ ਨਹੀਂ ਕੀ ਲੜ ਗਿਆ ਮੇਰੇ ਉਂਗਲ ਤੇ, ਕੁਛ ਲੱਗਦਾ ਰਸੋਈ ਚੋਂ ਕੁਛ ਲੜ ਗਿਆ ਈ।
ਕੀ ਲੜ ਗਿਆ ਵਾ?
ਪਤਾ ਨਹੀਂ ਮੈਨੂੰ ਤੇ ਆਪ ਨਹੀਂ ਪਤਾ ਲੱਗਾ, ਖਾਰਿਸ਼ ਹੋਈ ਜਾਣ ਡਈ ਹੁਣ।
ਤੈਨੂੰ ਇੰਨਾ ਵੀ ਨਹੀਂ ਪਤਾ ਲੱਗਾ ਕੀ ਲੜ ਗਿਆ ਵਾ?
ਨਹੀਂ ਪਤਾ ਲੱਗਾ ਤੇ।
ਚੱਲ ਆਹ ਗੱਲਾਂ ਛੱਡ, ਮੈਂ ਤੇ ਤੇਰੀ ਸੱਸ ਲਾਗੋਂ ਬੈਠੀ ਹੋਈ ਆ।
ਹਾਂ, ਕੀ ਕਰਨ ਨੂੰ?
ਕੀ ਕਰਨ ਨੂੰ, ਉਦਾਂ ਹੀ ਮੈਂ ਗੱਲਾਂ ਗੱਲਾਂ 'ਚ ਬਥੇਰਾ ਕਰਕੇ ਆਈ ਆ, ਪਰ ਉਹ ਉਹ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ ਕਿਤੇ।
ਕੀ ਕਿਹਾ ਤੁਸੀਂ ਗੱਲਾਂ ਗੱਲਾਂ 'ਚ?
ਵੀ ਤੇਰੀ ਭਰਜਾਈ ਬਾਰੇ ਹੀ, ਮੈਂ ਤੇਰੀ ਭਰਜਾਈ ਲਿਆਂਦੀ ਨਾ ਤੇ ਸਾਰਾ ਕੁਛ ਹੀ ਮੈਂ ਆਉਂਦੀ ਨੂੰ ਉਹਨੂੰ ਦੇ ਦੇਣਾ ਵਾ।
ਹੂੰ। ਆਹੋ ਤੇ ਆਪਣੇ ਹੱਥ ਵੱਢ ਕੇ ਬਹਿ ਜੇ।
ਹਾਏ ਰੱਬਾ, ਕੁਛ ਨਹੀਂ ਹਾਲ ਮੇਰੀ ਧੀ ਦਾ ਹੈ ਤੇ ਇੰਨੀ ਚਲਾਕ ਆ, ਪਰ ਗੱਲ ਦਾ ਕਿਉਂ ਨਹੀਂ ਪਤਾ ਲੱਗਦਾ ਤੈਨੂੰ?
ਆਹੋ ਤੇ ਜਦੋਂ ਤੁਸੀਂ ਕਹਿਣ ਡੇ ਮੈਂ ਭਰਜਾਈ ਦੇ ਨਾਂ ਲਾ ਦੇਣਾ ਤੇ ਫਿਰ ਹੱਥ ਵੱਢੇ ਹੀ ਜਾਂਦੇ ਬੰਦੇ ਦੇ। ਅਗਲੀ ਨੇ ਕੱਢਿਆ ਮੁੜ ਕੇ ਘਰੋਂ ਬਾਹਰ ਤੇ ਪਤਾ ਲੱਗ ਜੂ ਫਿਰ ਤੁਹਾਨੂੰ।
ਹੱਥ ਤੇ ਉਹ ਮੈਂ ਦੇਣ ਡਈ ਆ, ਮੈਂ ਤੇ ਉਹਨੂੰ ਸਮਝਾਉਣ ਡਈ ਆ, ਤੈਨੂੰ ਚਾਬੀਆਂ ਦੇ ਦੂ ਬੁੰਨੀਏ, ਕਿਉਂ ਨਹੀਂ ਤੈਨੂੰ ਸਮਝ ਆਉਂਦੀ?
ਅੱਛਾ ਤੇ ਫੇਰ ਕੀ ਕਹਿੰਦੀ ਅਗਲੀ?
ਉਹਨੇ ਉਹਨੇ ਤੇ ਇੱਕ ਵਾਰੀ ਨਹੀਂ ਕਿਹਾ, ਉਹ ਬਸ ਇੱਕੇ ਗੱਲ ਤੇ ਤੁੱਲੀ, ਤੇਰੀ ਧੀ ਦਾ ਕਿਹੜਾ ਜੀ ਲੱਗਦਾ ਇੱਥੇ?
ਹੂੰ। ਹੂੰ।
ਦੱਸ ਵੀ ਉਹ ਜੀ ਨਹੀਂ ਲੱਗਣ ਡਿਆ ਤੇ ਹੋਰ ਕਿੱਦਾਂ ਰਹਿਣ ਡਈ ਆ? ਉਹਨੂੰ ਕੀ
ਚੰਗਾ ਭਲਾ ਤੇ ਮੰਮੀ ਅੱਜ ਤੇ ਮੈਂ ਕੰਮ ਵੀ ਕੀਤਾ, ਇਹਨੂੰ ਤਾਂ ਵੀ ਨਹੀਂ ਦੇਖਦਾ ਬੁੱਢੜੀ ਜੀ ਨੂੰ।
ਕੰਮ ਵੱਲੋਂ ਤੇ ਆਂਦੀ ਚੱਲ ਥੋੜਾ ਕੀਤਾ ਵਾ ਲਾਗੋ ਸੁੱਖ ਨੇ ਆ ਏਦਾਂ ਕਰ ਦਿਆ ਕਰੇ, ਥੋੜਾ ਹੱਥ ਵੰਡਾ ਦਿਆ ਕਰੇ। ਮੈਂ ਕਿਹਾ ਸੁੱਖ ਨੂੰ ਮੈਂ ਡਾਇਆ ਹੀ ਨਹੀਂ ਕਦੀ, ਤੇ ਤਦ ਕਰਕੇ ਆਹੋ ਕੰਮ ਦੀ ਬੋਝਾ ਪਾਈ ਨਹੀਂ ਨਾ, ਫਿਰ ਗਾੜੀਆਂ ਇਦਾਂ ਦੇ ਮਿਹਣੇ ਜੇ ਮਾਰਨ ਡੈ ਪਈ।
ਤੁਸੀਂ ਕਾਹਨੂੰ ਬਹਿਣਾ ਸੀ ਉਹਦੇ ਲਾਗੇ, ਜਦੋਂ ਤੁਹਾਨੂੰ ਮੈਂ ਕਿਹਾ ਕਹਿਣ ਦੀ ਲੋੜ ਹੀ ਨਹੀਂ। ਆਪੇ ਮੈਂ ਸਾਬੀ ਨੂੰ ਕਹਿ ਦੇਣਾ, ਆਪੇ ਸਾਬੀ ਨੇ ਉਹਦੇ ਕੋਲ ਲੈ ਲੈਣੀਆਂ ਚਾਬੀਆਂ। ਤੁਸੀਂ ਰਹਿਣ ਦੇਣਾ, ਜਦੋਂ ਤੁਹਾਨੂੰ ਪਤਾ ਤੁਹਾਡੀਆਂ ਗੱਲਾਂ ਤੇ ਉਹ ਸੁਣਦੀ ਨਹੀਂ ਹੈ।
ਉਹ ਮੈਂ
ਉਹਨੂੰ ਮੇਰਾ ਨਹੀਂ ਸਾੜਾ, ਉਹਨੂੰ ਇਹ ਹੈ ਮੇਰੇ ਨਹੀਂ ਜੀ ਵੱਲੋਂ, ਉਹਨੂੰ ਤੁਸੀਂ ਚੁੱਭਦੇ ਜੇ। ਸਾਰੀ ਗੱਲ ਤੇ ਆ ਵਾ।
ਆ ਫਿਰ ਕਹਿ ਨਹੀਂ ਨਾ ਸਕਦੀ ਮੂੰਹ ਤੇ ਵੀ ਤੁਸੀਂ ਚੱਲ ਜਾਓ।
ਹਾਂ, ਤਾਂ ਗੱਲਾਂ ਗੱਲਾਂ 'ਚ ਹੀ ਅਗਲੀ ਨੇ ਕਹਿਣਾ ਹੋਰ ਕੀ। ਦੱਸ ਇਹਨੂੰ ਕੀ ਹੁੰਦਾ ਵਾ, ਜੇ ਆਪਾਂ ਮਾਵਾਂ ਧੀਆਂ ਬੈਠੀਆਂ ਤੇ ਆਪ ਆਪਣੀ ਧੀ ਨੂੰ ਮਿਲਣ ਨੂੰ ਕਿੱਦਾਂ ਤਰਸਦੀ ਹੈ। ਹੂੰ
ਆਪਣੀ ਧੀ ਧੀ ਹੋਈ ਨਾ, ਸਾਨੂੰ ਮਾਵਾਂ ਧੀਆਂ ਨੀ ਨਾ ਸਮਝਦੀ, ਆਖ ਦਿੰਦੀਆਂ ਬਗਾਨੀਆਂ ਲੈ ਆਉਂਦੀਆਂ, ਉਹਨਾਂ ਦਾ ਮਾਂ ਪਿਓ ਬਾ- ਆਵੇ ਨਾ ਤੇ ਨਾ ਮਿਲੇ ਵ- ਵਰਤੇ ਹੀ।
ਨਾ
ਹਾਂ, ਇਹੀ ਗੱਲ ਹੋ ਜਾਂਦੀ ਆ।
ਉਹੀ ਗੱਲ ਆ ਵੀ ਜੋ ਮਰਜ਼ੀ ਆਪਾਂ ਇੱਥੇ ਕਹਿ ਲਈਏ ਉਹਨਾਂ ਨੂੰ, ਜੋ ਮਰਜ਼ੀ ਕਰ ਦਈਏ ਉਹਨਾਂ ਨਾਲ,
ਬਸ ਜਿੱਦਾਂ ਘਰ ਦੇ ਵਿੱਚ ਨਹੀਂ ਕੈਦ ਕਰ ਲਈਏ ਉਹਨਾਂ ਨੂੰ ਬਗਾਨੀਆਂ ਧੀਆਂ ਨੂੰ, ਇਹ ਹਿਸਾਬ ਹੋ ਜਾਂਦਾ ਵਾ।
ਹਮ, ਏਦਾਂ ਹੀ ਹੈਗੇ, ਹੋਰ ਕੀ ਗੱਲ ਵਾ।
ਮਾਵਾਂ ਧੀਆਂ ਹੀ ਨਹੀਂ ਦੁੱਖ ਸੁੱਖ ਕਰ ਸਕਦੀਆਂ ਜੇ ਇਹ ਕਰ ਸਕਦੀਆਂ ਤੇ।
ਤੇ ਫਿਰ ਤੁਸੀਂ ਉਹਦੇ ਲਾਗੇ ਬੈਠੇ ਕਿਹੜੀ ਗੱਲੋਂ, ਪਹਿਲਾਂ ਮੈਨੂੰ ਇਹ ਦੱਸੋ, ਜਦੋਂ ਪਤਾ ਤੁਹਾਨੂੰ ਉਹਨੇ ਤੁਹਾਡੀ ਮੰਨਣੀ ਤੇ ਹੈ ਨਹੀਂ ਹੈ।
ਬੈਠੀ ਤੇ ਮੈਂ ਤਦ ਹੀ ਮੈਂ ਕਿਹਾ ਸ਼ਾਇਦ ਤੇ ਆਂਦੇ ਹੁੰਦੇ ਆ ਸਮਝ ਜੂਗੀ, ਪਰ ਨਹੀਂ ਉਹ ਨਹੀਂ ਸਮਝੀ।
ਹੂੰ
ਪਤਾ ਨਹੀਂ ਕੀ ਉਹਦੇ ਦਿਲ 'ਚ ਚੱਲਣ ਡਿਆ। ਇਹ ਸਾਂਭਣ ਵਾਲਾ ਹੋਵੇ, ਸਾਬੀ ਵੀ ਨਿਆਣਾ ਸਿਆਣਾ ਵਾ, ਜਿਹੜਾ ਜਦੋਂ ਧੀ ਪੁੱਤ ਦਾ ਵਿਆਹ ਕਰਦੀ ਆ ਉਹ ਨਿਆਣਾ ਸਿਆਣਾ ਜਾਂ ਨਿਆਣਾ ਸਿਆਣਾ ਰਹਿ ਜਾਂਦਾ।
ਜਾਓ ਹੁਣ ਕਿ ਜ਼ਿੰਮੇਵਾਰੀ ਨੂੰ ਕੋਈ ਕਹਿ ਦੋ ਨਾ ਕੰਮ ਨੂੰ ਆ, ਉਦੋਂ ਕਹਿਣਾ ਵੀ ਧੀ ਪੁੱਤ ਸਿਆਣਾ ਵਾ, ਜਦੋਂ ਇਹੋ ਜਿਹੀ ਗੱਲ ਆ ਜੇ ਉਦੋਂ ਕਹਿ ਦਿੰਦੇ ਨਿਆਣਾ ਵਾ।
ਉਹਨੂੰ ਸਾੜਾ ਵਿੱਚ ਪਤਾ ਕੀ ਆ, ਜੇ ਚਾਬੀ ਚੁੱਬੀ ਸਾਰਾ ਕੁਝ ਤੈਨੂੰ ਦੇਤਾ ਰੱਖਣ ਧੱਕਣ ਨਾ, ਤੇ ਉਹਨੂੰ ਧੀ ਨੂੰ ਕੀ ਦੇਣਾ ਉਹਨੇ?
ਧੀ ਦੀ ਗੱਲ ਛੱਡ, ਉਹਨੂੰ ਪਤਾ ਮੇਰੇ ਭੇਤ ਖੁੱਲ ਜਾਣੇ ਆ, ਭੇਤ ਤੋਂ ਡਰਦੀ ਆ ਆਪਣੇ ਤੋਂ। ਨਾਲੇ ਮੰਮੀ ਮੇਰੀ ਗੱਲ ਸੁਣੋ, ਜਦੋਂ ਧੀ ਆਉਂਦੀ ਆ ਉਦੋਂ ਮੈਨੂੰ ਸਿਆਣੀ ਕਰ ਦਿੰਦੀ ਆ ਵੀ ਉਹਨੂੰ ਨਨਾਣ ਆਪਣੀ ਨੂੰ ਮਿਲ, ਉਦੋਂ ਮੈਂ ਸਿਆਣੀ ਹੋ ਜਾਂਦੀ ਆ, ਉਦਾਂ ਮੈਂ ਨਿਆਣੀ ਸਿਆਣੀ ਆ।
ਉਹ ਪਤਾ ਵਾ ਜਿੰਨੀ ਕੁ ਸ਼ੱਕੀ ਵਹਿਮੀ ਆ। ਵੇਖ ਆਵੇ ਕੂਲਰ ਦੇ ਗਾੜੀ ਤਦ ਪੈਂਦੀ ਆ ਵੀ ਇਹਦੀ ਮਾਂ ਨਾ ਕੂਲਰ ਗਾੜੀ ਪੈ ਜੇ ਮੈਂ ਪਵਾਂ, ਮੰਜੀ ਦਾ ਮੰਜੀ ਜੋੜੀ ਹੁੰਦੀ ਇਹਨੇ।
ਤੁਹਾਨੂੰ ਹਵਾ ਆ ਜਾਂਦੀ ਮਗਰੋਂ ਜਦੋਂ ਇਹ ਪਾਸਾ ਵੱਟ ਲੈਂਦੀ ਹੋਊਗੀ।
ਹਾਂ, ਪਾਸਾ ਵੱਟ ਲੈਂਦੀ, ਹਵਾ ਆ ਜਾਂਦੀ, ਉਹ ਟਾਈਮ ਕੱਢਣ ਵਾਲਾ ਦਿਨ ਵਾ, ਹਿਸਾਬ ਕਿਤਾਬ ਆ, ਹੋਰ ਕੀ ਆ।
ਹਾਂ ਚੱਲ ਕੋਈ ਨਹੀਂ ਮੰਮੀ।
ਸੁੱਖ ਮੈਂ ਤੇ ਇਹ ਸੋਚਦੀ ਆ ਇੱਕ ਵਾਰੀ ਤੈਨੂੰ ਨਾ ਸਾਰਾ ਹੱਥ ਜਿਹਾ ਮਿਲ ਜੇ ਨਾ, ਘਰ ਦੀ ਮੁਖਤਿਆਰੀ ਮਿਲ ਜੇ ਨਾ, ਫਿਰ ਮੈਨੂੰ ਕੋਈ ਟੈਨਸ਼ਨ ਨਹੀਂ ਹੋਣੀ। ਕਿਤੇ ਤੈਨੂੰ ਚਾਬੀਆਂ ਮਿਲ ਜਾਣ ਅਲਮਾਰੀ ਦੀਆਂ। ਇਹ ਆ ਵੀ ਸਾਬੀ ਨਾਲ ਗੱਲ ਕਰ, ਸਾਬੀ ਦੇ ਸਿਰ ਤੇ ਜਿੱਦਾਂ ਚਾਚੀ ਤੇਰੀ ਨੇ ਕੋਈ ਗੱਲ ਕੀਤੀ ਸੀ ਨਾ ਪੈਲੀ ਦੀ, ਇੱਦਾਂ ਸਾਬੀ ਨਾਲ ਗੱਲ ਕਰਕੇ ਵੇਖ ਚਾਹੇ ਤੇ ਸਾਬੀ ਮੰਨ ਜੇ।
ਮੰਮੀ ਏਦਾਂ ਨਹੀਂ ਮੈਂ ਕਰਨੀ, ਗੋਲ ਮੋਲ ਕਰਕੇ ਗੱਲ ਕਰਨੀ ਆ। ਜਿਹੜੇ ਮੈਂ ਤੁਹਾਨੂੰ ਦੱਸਿਆ ਸੀ ਨਾ, ਮੈਂ ਆਪੇ ਉਸ ਹਿਸਾਬ ਨਾਲ ਕਰ ਲਵਾਂਗੀ।
ਗੋਲ ਮੋਲ ਕ- ਜਿੱਦਾਂ ਵੀ ਕਰਨੀ ਹੈ ਨਾ ਉਦਾਂ ਕਰ ਲਈ। ਇਹ ਆ ਇੱਕ ਵਾਰੀ ਸਾਬੀ ਮੇਰੀ ਮੰਮੀ ਲਾਗੇ ਜਾ ਕੇ ਤੇ ਬਹਿਨੀ ਆ, ਸਾਬੀ ਆਉਂਦਾ ਨਾ, ਸਾਬੀ ਕੋਲ ਚਾਬੀਆਂ ਲਊਗੀ ਨਾ, ਇਹ ਜਿੱਦਣ ਕਿਤੇ ਇਹਨੇ ਜਾਣਾ ਹੋਊਗਾ ਨਾ ਉਦਣ ਚਾਬੀਆਂ ਲਿਓ।
ਤੁਸੀਂ ਇੱਥੇ ਬਹਿ ਜਾਓ, ਮੈਂ ਮੰਮੀ ਲਾਗੇ ਜਾ ਕੇ ਬਹਿਨੀ ਆ।
ਇੰਨਾ ਵੇਖਿਓ ਅਲਮਾਰੀ ਦੇ ਵਿੱਚ ਹੈ ਕੀ ਆ ਤੇ ਨਹੀਂ।
ਮੰਮੀ ਏਦਾਂ ਨਹੀਂ ਉਹਨੇ ਚਾਬੀਆਂ ਦੇਣੀਆਂ ਜਾਣ ਲੱਗੀ ਨੇ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਜਿੱਦਾਂ ਮੈਂ ਲੈਣੀਆਂ। ਅਗਲੀ ਫੜਾਉਂਦੀ ਸੀ ਏਦਾਂ ਵੀ ਮੰਮੀ ਕਿਤੇ ਚੱਲਨੇ ਆ ਤਾਂ ਚਾਬੀਆਂ ਫੜਾ ਜਾਓ ਸਾਨੂੰ। ਅਗਲੀ ਨੇ ਕਹਿਣਾ ਜੋ ਚਾਹੀਦਾ ਲਿਆਓ, ਤੁਹਾਨੂੰ ਮੈਂ ਕੱਢ ਕੇ ਦੇ ਜਾਂਦੀ।
ਤੇ ਵੇਖ ਲੈ ਫਿਰ ਕਿੱਥੇ ਰੱਖਦੀ, ਤੈਨੂੰ ਇੰਨਾ ਵੀ ਨਹੀਂ ਪਤਾ, ਤੂੰ ਘਰ 'ਚ ਨਹੀਂ ਰਹਿੰਦੀ, ਇੰਨਾ ਤੇ ਪਤਾ ਹੀ ਹੈ ਨਾ ਕਿੱਥੇ ਰੱਖਦੀ, ਕਿਤੇ ਨਾ ਕਿਤੇ ਜਾਂਦੀ ਹੋਊਗੀ।
ਇੱਥੇ ਹੀ ਰਹਿਣ ਦੇ ਤੁਸੀਂ, ਕਿਤੇ ਕਿੰਨਾ ਕੁ ਗਈ ਆ।
ਲੱਤਾਂ ਪਰੇ ਕਰੋ।
ਹਾਂ।
ਕੀ ਸੋਚਣ ਡੇ ਜੇ ਇੱਥੇ ਬੈਠੇ?
ਕੁਛ ਨਹੀਂ, ਉਦਾਂ ਹੀ ਬਸ।
ਹਾਇਆ ਤੇ ਬਾਹਰ ਆ ਜਾਓ। ਹਾਂ, ਸਾਰਾ ਦਿਨ ਮੁੜ ਕੇ ਅੰਦਰੇ ਵੜਨਾ ਹੁੰਦਾ ਦੁਪਹਿਰੇ।
ਉਹ ਬਾਹਰ ਕੀ ਕਰਾਂਗੇ?
ਬਾਹਰ ਮੰਮੀ ਨਾਲ ਕੇ ਬਹਿ ਜਾਓ।
ਉਹ ਨਹੀਂ ਨਹੀਂ, ਰਹਿਣ ਦੇ। ਮੇਰੀ ਗੱਲ ਸੁਣ, ਮੈਂ ਇੱਕ ਗੱਲ ਤੈਨੂੰ ਕਹਿਣੀ ਹੈ, ਪਰ ਗੁੱਸਾ ਨਹੀਂ ਕਰਨਾ।
ਹਾਂ। ਦੱਸੋ। ਕਿਉਂ, ਇਦਾਂ ਦੀ ਕਿਹੜੀ ਗੱਲ ਵਾ?
ਇਹ ਨਾ ਹੋਵੇ ਤੂੰ ਪੈਂਦਿਆਂ ਲੜਨ ਲੱਗ ਪਏ ਨਾ।
ਤੇ ਜੇ ਤੁਹਾਨੂੰ ਪਤਾ ਗੁੱਸੇ ਵਾਲੀ ਗੱਲ ਤੇ ਫਿਰ ਨਾ ਹੀ ਕਰੋ।
ਚੱਲ ਫਿਰ ਰਹਿਣ ਦੇ।
ਰਹਿਣ ਦੋ।
ਹਾਂ।
ਹਾਂ।
ਯਾਰ ਬੰਦਾ ਆਪਣੇ ਘਰ ਦੀ ਗੱਲ ਆ, ਕਿਤੇ ਬਗਾਨੀ ਗੱਲ ਆ।
ਤੇ ਫਿਰ ਗੁੱਸੇ ਵਾਲੀ ਨਾ ਨਾ ਕਰੇ ਜਿਹਦੇ ਨਾਲ ਮੈਨੂੰ ਗੁੱਸਾ ਲੱਗੇ ਗੱਲ ਦਾ।
ਚੱਲ ਮੇਰੀ ਗੱਲ ਸੁਣ, ਠੰਡੇ ਦਿਮਾਗ ਨਾਲ ਸੋਚੀ, ਤੂੰ ਵੀ ਬਹਿ ਕੇ ਕਿਤੇ।
ਮੇਰਾ ਤਾਂ ਠੰਡਾ ਹੀ ਦਿਮਾਗ ਆਇਆ ਹੈ, ਤੁਸੀਂ ਤਾਂ ਪਾਉਣ ਡਏ ਜੇ।
ਮੈਨੂੰ ਨਾ ਮੋਟਰ ਤੇ ਚਾਚਾ ਡਿਆ ਸੀ ਗੱਲਾਂ ਕਰਨ ਇਦਾਂ ਹੀ ਵੀ ਯਾਰ ਆਪਣੀ ਤੂੰ ਮੰਮੀ ਨੂੰ ਕਹਿ ਵੀ ਪਿੰਡ ਚੱਲ ਜਾ, ਕਿਉਂਕਿ ਯਾਰ ਹੁਣ ਤੈਨੂੰ ਤੇ ਵਿਆਹ ਤਾਂ ਉਹਨੇ ਤੇ ਨਾਲ ਹੀ ਥੋੜੀ ਪਿੱਛੇ ਮਾਵਾਂ ਆਣ ਕੇ ਬਹਿ ਜਾਂਦੀਆਂ ਹੁੰਦੀਆਂ ਵਾਂ।
ਅੱਛਾ, ਮੇਰੀ ਮੰਮੀ ਮੈਨੂੰ ਗੱਲ ਕਰਨ ਡਏ ਜੇ। ਤੇ ਕਿਉਂ, ਮੇਰੀ ਮੰਮੀ ਨੇ ਕੀ ਕਿਹਾ? ਜੇ ਉਹਨੇ ਆਪਣੀ ਧੀ ਦਿੱਤੀ ਤੇ ਉਹਦਾ ਘਰ ਨਹੀਂ ਹੈ ਇੱਥੇ?
ਉਹ ਉਹ ਮੇਰੀ ਵੀ ਮਾਂ ਹੀ ਆ, ਉਹ ਮੇਰੀ ਕਿਹੜੀ ਬਗਾਨੀ ਥੋੜੀ ਆ, ਪਰ ਨਹੀਂ ਚੰਗਾ ਲੱਗਦਾ ਬੰਦਾ। ਮੈਨੂੰ ਚਾਚਾ ਪੁੱਛਣ ਡਿਆ ਤੇਰੀ ਸੱਸ ਇੱਥੇ ਹੀ ਰਹਿਣ ਲੱਗ ਪਈ ਆਣ ਕੇ, ਯਾਰ ਇਦਾਂ ਚੰਗਾ ਲੱਗਦਾ? ਮੈਨੂੰ ਹੋਰ ਤਰ੍ਹਾਂ ਮਹਿਸੂਸ ਹੋਇਆ। ਮੈਂ ਆਖਿਆ ਨਹੀਂ ਚਾਚਾ, ਉਹ ਨਾ ਅਹ ਸਾਲਾ ਮੇਰਾ ਗਿਆ ਵਾ ਕਿਤੇ ਤੇ ਉਹਦੇ ਕਰਕੇ ਨਾ ਉਹ ਇੱਥੇ ਆਈ ਹੈ, ਥੋੜਾ ਟਾਈਮ ਹੀ ਰਹਿਣਾ ਉਹਨੇ। ਤੇ ਵਿੱਚੋਂ ਵਿੱਚੋਂ ਮੈਨੂੰ ਗੱਲਾਂ ਗੱਲਾਂ ਸਮਝਾ ਗਿਆ ਵੀ ਮਾਵਾਂ ਕਦੋਂ ਆਣ ਕੇ ਇਦਾਂ ਧੀਆਂ ਨਾਲ ਰਹਿੰਦੀਆਂ ਹੁੰਦੀਆਂ, ਜਦੋਂ ਦੀ ਸੁੱਖ ਵਿਆਹੀ ਆਈ ਉਦੋਂ ਦੀ ਮਾਂ ਤੇਰੀ ਆਣ ਕੇ ਉਹਦੀ ਇੱਥੇ ਰਹਿਣ ਡਈ ਆ, ਸੱਸ ਤੇਰੀ ਇੱਥੇ ਰਹਿਣ ਡਈ ਆ।
ਹੁਣ ਤੁਸੀਂ ਲੋਕਾਂ ਦੀਆਂ ਗੱਲਾਂ ਚ ਆਓਗੇ, ਲੋਕਾਂ ਦੀਆਂ ਗੱਲਾਂ ਤੇ ਗੌਰ ਕਰੋਗੇ, ਆਪਣਾ ਘਰ ਨਹੀਂ ਤੁਹਾਡੇ ਕੋਲ ਵੇਖਿਆ ਜਾਂਦਾ।
ਉਹ ਚਾਚਾ ਚੰਗੀ ਗੱਲ ਹੀ ਸਮਝਾਉਂਦਾ ਹੁੰਦਾ, ਤੈਨੂੰ ਪਤਾ ਚਾਚਾ ਵਾਧੂ ਤੇ ਮੇਰੇ ਨਾਲ ਬੋਲਦਾ ਨਹੀਂ ਆ।
ਹਾਂ, ਚਾਚੇ ਕੋਲੋਂ ਆਪਣਾ ਘਰ ਨਹੀਂ ਵੇਖਿਆ ਜਾਂਦਾ, ਦੂਜਿਆਂ ਦੇ ਘਰਾਂ 'ਚ ਦਖਲਅੰਦਾਜ਼ੀ ਕਰਨ ਨੂੰ ਚਾਚਾ ਵਿਹਲਾ ਵਾ? ਨਾਲੇ ਖਬਰਦਾਰ ਜੇ ਮੇਰੀ ਮਾਂ ਨੂੰ ਇੱਥੇ ਜਾਣ ਨੂੰ ਕਿਹਾ ਤੇ। ਮੇਰੀ ਮਾਂ ਕਿਉਂ ਜਾਵੇ?
ਯਾਰ ਇੱਥੇ ਹੀ ਥੋੜੀ ਬੈਠੇ ਵੇ, ਸਾਰੀ ਦੁਨੀਆ ਤੇ ਇਦਾਂ ਵਾ ਹੈ, ਜਦੋਂ ਕੋਈ ਵਿਆਹ ਦੀਏ ਨਾ ਧੀ ਤੇ ਉਹਦੇ ਨਾਲ ਥੋੜੀ ਚੱਲ ਜਾਈਦਾ ਵਾ, ਨਾ ਉਹਦਾ ਪਿਓ ਆਵੇ, ਨਾ ਉਹਦੀ ਮਾਂ ਆਵੇ, ਨਾ ਉਹਦਾ ਪਿਆ ਭਰਾ ਆਣ ਕੇ ਪੱਕਾ ਰਵੇ।
ਮੈਂ-
ਪਰ ਸਾਡੇ ਘਰ ਹੀ ਇਹ ਹੋਣ ਡਿਆ ਵਾ। ਯਾਰ ਤੂੰ ਹਿਸਾਬ ਨਾਲ ਮੰਮੀ ਨੂੰ ਕਹੀਂ, ਇਦਾਂ ਥੋੜੀ ਕਹਿਣਾ ਵਾ ਇੱਕਦਮ ਹੀ।
ਜੇ ਤੁਹਾਨੂੰ ਮੇਰੀ ਮਾਂ ਇੱਥੇ ਨਹੀਂ ਨਾ ਚੰਗੀ ਲੱਗਣ ਡਈ, ਜੇ ਤੁਹਾਨੂੰ ਲੱਗਦਾ ਵਾ ਵੀ ਉਹ ਘਰ ਖਰਾਬ ਕਰਨ ਡਈ ਹੈ ਜਾਂ ਇੱਥੇ ਰਹਿਣ ਡਈ ਲੋਕ ਸਾਨੂੰ ਗੱਲਾਂ ਕਰਦੇ ਆ, ਏਦਾਂ ਕਰਦੀ ਆ, ਕੱਢਦੀ ਆ ਬੈਗ, ਪਾਉਂਦੀ ਆ ਵਿੱਚ ਕੱਪੜੇ ਬੈਗ ਦੇ ਤੇ ਮੈਂ ਵੀ ਚੱਲ ਜਾਂਦੀ ਆ। ਮੈਂ ਇੱਥੇ ਕਰਨ ਨੂੰ ਕੀ ਰਹਿਣਾ? ਮੈਂ ਤੇ ਆਪਣੀ ਮਾਂ ਦੇ ਨਾਲ ਹੀ ਰਹਿਣਾ।
ਇਸ
ਜਿੱਥੇ ਮੇਰੀ ਮਾਂ ਰਹੂ ਮੈਂ ਉੱਥੇ ਹੀ ਰਹਿਣਾ।
ਇਸੇ ਗੱਲੋਂ ਯਾਰ ਮੈਂ ਗੱਲ ਕਰਨ ਤੋਂ ਡਿਆ ਸੀ ਡਰਨ।
ਹਾਂ,
ਮੈਂ ਕਿਹਾ ਇਹਨੇ ਭਾਂਬੜ ਵਾਂਗੂ ਮੱਚ ਪੈਣਾ।
ਕਦੀ ਤੁਹਾਨੂੰ ਮੰਮੀ ਦਾ ਹੁੰਦਾ ਬੜਾ ਵੀ ਵਿਚਾਰੀ ਉੱਥੇ ਕੱਲੀ ਰਹਿੰਦੀ ਆ, ਕਦੀ ਤੁਹਾਨੂੰ ਇੱਥੇ ਹੋ ਜਾਂਦਾ ਵੀ ਇੱਥੇ ਕਿਉਂ ਰਹਿਣ ਡਈ, ਉੱਥੇ ਚੱਲ ਜੇ।
ਉਹ ਪਰ ਹੁਣ ਬੜੇ ਬੜਾ ਚਿਰ ਹੋ ਗਿਆ ਵਾ, ਕੋਈ ਨਹੀਂ ਮਹੀਨਾ ਕੁ ਮੰਮੀ ਪਿੰਡ ਰਹਿ ਹੁੰਦੀ ਆ, ਫੇਰ ਆਣ ਕੇ ਦਸ ਦਿਨ ਰਹਿ ਲਏ, ਕਿਹੜੀ ਗੱਲ ਐ, ਮੈਂ ਨਾ ਥੋੜੀ ਕੀਤੀ ਆ, ਮੈਂ ਕਿਹੜਾ ਲੜ ਕੇ ਕੱਢਣ ਡਿਆ ਵਾਂ।
ਤੇ ਆ ਸਿੱਧੀ ਸਿੱਧੀ ਨਾ ਵਾਲੀ ਗੱਲ ਵਾ, ਹੋਰ ਕੀ ਆ। ਮੰਮੀ ਤੁਹਾਨੂੰ ਦਿੱਤੀ ਹੋਣੀ ਚੱਕਣਾ ਤੁਹਾਡੀ ਨੇ ਵੀ ਉਹਨੂੰ ਘਲਾ ਇੱਥੋਂ, ਉਹਨੂੰ ਹੀ ਨੀ ਚੰਗੀ ਲੱਗਦੀ ਮਾਂ ਮੇਰੀ, ਹੋਰ ਕੀ ਗੱਲ ਵਾ।
ਉਹ ਨਹੀਂ, ਗੱਲ ਫੇਰ ਮੇਰੀ ਮੰਮੀ ਤੇ ਆ ਗਈ ਘੁੰਮ ਘੁਮਾ ਕੇ ਹਨਾ।
ਤੇ ਫਿਰ ਜਦੋਂ ਤੁਸੀਂ ਮੇਰੀ ਮਾਂ ਤੇ ਲਿਆਂਦੀ ਤੇ ਫਿਰ ਮੈਂ ਨੀ ਤੁਹਾਡੀ ਮਾਂ ਵੱਲ ਖੜਨੀ।
ਉਹ ਨਹੀਂ, ਮੰਮੀ ਨੇ ਨਹੀਂ ਕੋਈ ਵੀ ਗੱਲ ਗੁੱਲ ਕੀਤੀ, ਮੈਂ ਤੈਨੂੰ ਦੱਸਣ ਤੇ ਡਿਆ ਵਾਂ ਵੀ ਮੋਟਰ ਤੇ ਚਾਚਾ ਹੀ ਡਿਆ ਸੀ ਗੱਲ ਕਰਨ ਮੇਰੇ ਨਾਲ।
ਚਾਚੇ ਨਾਲ ਮੇਰੀ ਗੱਲ ਕਰਾਓ, ਮੈਂ ਚਾਚੇ ਨੂੰ ਪੁੱਛਾਂ ਵੀ ਇਹ ਕੌਣ ਹੁੰਦਾ ਸਾਡੇ ਘਰ 'ਚ ਦਖਲਅੰਦਾਜ਼ੀ ਦੇਣ ਵਾਲਾ।
ਲੈ
ਨਾਲੇ ਮੇਰੀ ਮਾਂ ਨੇ ਉਹਦਾ ਕੀ ਵਿਗਾੜਿਆ? ਨਾ ਉਹਦੇ ਕਦੀ ਮੱਥੇ ਲੱਗੀ, ਨਾ ਚਾਚੇ ਤੇ ਨਾ ਚਾਚਾ ਕਦੀ ਮੈਂ ਕਦੀ ਮੇਰੀ ਮਾਂ ਦੇ ਮੱਥੇ ਲੱਗਾ।
ਤੂੰ ਚਾਚੇ ਨੂੰ ਕਹਿੰਦੀ ਚੰਗੀ ਲੱਗਦੀ ਐ ਤੂੰ?
ਉਹਨੇ ਕੀ ਮੇਰੀ ਮਾਂ ਦਾ ਮਾੜਾ ਵੇਖ ਲਿਆ ਜਾਂ ਇੱਥੇ ਵੇਖ ਲਿਆ ਆਣ ਕੇ ਵੀ ਉਹ ਕਹਿ- ਕਹਿਣ ਡਈ ਕੁਛ ਕੀ ਦੋ ਰੋਟੀਆਂ ਹੀ ਖਾਂਦੀ। ਬਹੁਤੀ ਗੱਲ ਮੈਂ ਆਪਣੀ ਮਾਂ ਨੂੰ ਕਹਿੰਨੀ ਪਿੱਛੋਂ ਦੋ ਬੋਰੇ ਕਣਕ ਦੇ ਲੈ ਆ।
ਲੈ ਆ ਨਵਾਂ ਕੰਮ ਕਰ ਤੂੰ।
ਆਹੋ ਨਾ ਇੱਕ ਫੇਰ ਤੁਸੀਂ ਸਬਜ਼ੀ ਮੰਗਾ ਲਿਆ ਕਰੋ, ਦੂਜੇ ਫੇਰ ਮੇਰੀ ਮਾਂ ਮੰਗਾ ਲਿਆ ਕਰੂ ਸਬਜ਼ੀ।
ਉਹ ਯਾਰ ਹਿਸਾਬ ਨਾਲ ਕਹੀਦਾ ਈਦਾ, ਇਦਾਂ ਟੁੱਟ ਕੇ ਥੋੜੀ ਪੈ ਜਾਣਾ ਮੰਮੀ ਨੂੰ। ਚੱਲ ਉਦਾਂ ਹੀ ਮੰਮੀ ਨੂੰ ਕਹਿ ਜਾ ਪਿੰਡੋਂ ਹੀ ਫੇਰਾ ਮਾਰਿਆ ਮਹੀਨਾ ਕੁ ਰਹਿ ਫੇਰ।
ਕਿਹੜੀ ਗੱਲੋਂ ਮਾਂ ਮੇਰੀ ਤੇ ਆਖਣ ਡਈ ਵਿਚਾਰੀ ਜਾਨ ਤੇ ਮੈਂ ਨਹੀਂ ਦਿੰਦੀ, ਉਹਦਾ ਕੀ ਕਸੂਰ ਵਾ?
ਓਏ ਉੱਥੋਂ ਸਾਰਾ ਕੁਝ ਲੁੱਟਿਆ ਪੁੱਟਿਆ ਜਾਊਗਾ, ਫੇਰ ਜਾਣਾ ਵਾ।
ਕੋਈ ਗੱਲ ਨਹੀਂ, ਲੁੱਟਿਆ ਜਾਵੇ ਤੇ ਮੇਰੀ ਮਾਂ ਦਾ ਹੀ ਲੁੱਟਿਆ ਜਾਣਾ ਘਰ, ਕਿੱਦਾਂ ਥੋੜੀ ਜਾਣਾ। ਜੇ ਬਹੁਤੀ ਗੱਲ ਆ ਨਾ ਤੇ ਮੈਂ ਵੀ ਨਾਲੇ ਜਾਣਾ ਹੀ ਆ, ਮੈਂ ਆਪਣੀ ਮਾਂ ਕੱਲੀ ਨਹੀਂ ਜਾਣ ਦੇਣੀ, ਜਿਹੜੀ ਸਿੱਧੀ ਗੱਲ ਹੀ ਓ।
ਯਾਰ ਮੈਂ ਇਸੇ ਗੱਲੋਂ ਗੱਲ ਨਹੀਂ ਕਰਦਾ।
ਤੇ ਗੱਲ ਕਰਨੀ ਹੋਏ ਤੁਹਾਨੂੰ ਪਤਾ ਇਦਾਂ ਦੀ ਗੱਲ ਫਿਰ ਕੀਤੀ ਕਿਉਂ ਤੁਸੀਂ?
ਹਾਂ
ਤੇ ਤੁਹਾਨੂੰ ਪਤਾ ਵਾ
ਆਣ ਕੇ ਡੈ ਪਈ ਵੱਖਰਾ ਹੀ ਦੱਸ ਕਰਨ ਭਾਸ਼ਣ।
ਭਾਸ਼ਣ ਵਾਲੀ ਗੱਲ ਨਹੀਂ ਹੈ। ਮੈਂ ਵੀ ਜਾਨੀ ਆ ਫਿਰ, ਸਾਂਭੋ ਆਪਣਾ ਘਰ, ਰਹੋ ਤੁਸੀਂ ਤੇ ਤੁਹਾਡੀ ਮਾਂ ਇੱਥੇ ਰਹੋ, ਰਹੋ ਇੱਥੇ, ਮੈਂ ਨਹੀਂ ਰਹਿੰਦੀ ਇੱਥੇ।
ਉਹ ਨਹੀਂ ਯਾਰ, ਮੈਂ ਤੈਨੂੰ ਆਹ ਗੱਲ ਥੋੜੀ ਆਖੀ ਆ। ਸਿਆਪਾ, ਕਿਹੜਿਆਂ ਵਕਤਾਂ ਨੂੰ ਮੈਂ ਗੱਲ ਕਰ ਬੈਠਾ, ਹੁਣ ਲੜਾਈ ਹੋ ਜਾਣੀ ਸਾਡੇ ਘਰ, ਮੱਚ ਗਈ ਏ। ਵੇਖਾਂ ਭਲਾ, ਪਰ ਜੇ ਮੈਂ ਬਾਹਰ ਗਿਆ ਨਾ ਤੇ ਕੰਮ ਵੱਧ ਜਾਣਾ ਵਾ। ਰਹਿਣ ਦੇ, ਆਪੇ ਗੱਲਾਂ ਗੁੱਲਾਂ ਕਰਕੇ ਚੁੱਪ ਕਰ ਜਾਣਗੀਆਂ। ਰਹਿਣ ਦੇ, ਪੈ ਜਾ ਇੱਥੇ ਹੀ ਲੰਮਾ ਰਹਿਣ ਦੇ, ਛੱਡ ਪਰਾਂ।
ਮੰਮੀ ਉੱਠੋ, ਪਾਓ ਬੈਗ 'ਚ ਕੱਪੜੇ, ਚਲੋ ਚੱਲੀਏ।
ਕੀ ਹੋ ਗਿਆ ਵਾ
ਮੈਂ ਵੀ ਬੈਗ 'ਚ ਪਾਵਾਂ ਕੱਪੜੇ, ਇੱਥੇ ਰਹਿਣ ਦਾ ਕੀ ਫਾਇਦਾ?
ਪੁੱਤ? ਹੋਇਆ ਕੀ ਉਹ ਦੱਸ। ਹਾਂ
ਜਦੋਂ ਤੁਹਾਨੂੰ ਤੇ ਮੈਨੂੰ ਕੋਈ ਬਰਦਾਸ਼ਤ ਹੀ ਨਹੀਂ ਕਰਦਾ ਤੇ ਇੱਥੇ ਕੀ ਰਹਿਣਾ ਵਾ? ਕੀ ਪਤਾ ਕਿੰਨੇ ਚੁੱਕਣਾ ਦਿੱਤੀ ਸਾਬੀ ਨੂੰ।
ਕੀ ਗੱਲ ਹੋਈ?
ਨਹੀਂ
ਕੁਛ ਨਹੀਂ ਮੰਮੀ, ਜਦੋਂ ਕਹਿੰਦਾ ਹੀ ਨਹੀਂ ਮੇਰੀ ਮਾਂ ਨੂੰ ਇੱਥੇ ਰਹਿ ਤੇ ਕੀ ਕਰਨ ਨੂੰ ਰਹਿਣਾ ਇੱਥੇ ਆਪਾਂ।
ਨਹੀਂ, ਸਾਬੀ ਇੰਨੀ ਗੱਲ ਕਿਉਂ ਕਹਿੰਦਾ? ਸਾਬੀ ਨੂੰ ਮੈਂ ਕਿਹੜਾ ਮਾੜਾ ਚੰਗਾ ਆ ਗਿਆ? ਸਾਬੀ ਦੇ ਕਿਹੜੇ ਮੈਂ ਮਾਂ ਮਾਰਤੇ ਆ?
ਮੈਂ ਤਾਂ ਤੁਹਾਨੂੰ ਕਿਹਾ ਕਿ ਚੁੱਕਣਾ ਚਾਹਿਆ, ਹੋਰ ਕਿਹੜੀ ਗੱਲ ਵਾ?
ਮੇਰੀ ਗੱਲ ਸੁਣ, ਕਿਤੇ ਨਹੀਂ ਜਾਣਾ ਹੈਗਾ। ਆਂਢ ਗੁਆਂਢ ਸੁਣ ਡਿਆ, ਬੁਰੇ ਲੱਗੀਦਾ ਵਾ। ਕੀ ਕਹਿਣਗੇ ਨਾ ਰੌਲਾ ਪਾਇਆ ਵਾ ਇਹਨੇ ਕਿੱਦਾਂ।
ਤੇ ਆਪਣੇ ਮੁੰਡੇ ਨੂੰ ਤੇ ਆਪਣੇ ਮੁੰਡੇ ਨੂੰ ਸਮਝਾਓ ਜਿਹੜਾ ਅੰਦਰ ਬੈਠਾ ਮੈਨੂੰ ਦੇਣ ਡਿਆ ਕਮਾਂਡਾ।
ਕੋਈ ਨੀ, ਉਹਨੂੰ ਮੈਂ ਸਮਝਾ ਲੂੰਗੀ। ਇੰਨੇ ਤੱਤੇ ਨਹੀਂ ਹੋਈਦਾ ਹੋਈਦਾ।
ਹਾਂ ਨਹੀਂ ਆਪਾਂ ਰਹਿਣਾ ਹੀ ਨਹੀਂ, ਜੇ ਮੇਰੀ ਮਾਂ ਜਾਊਗਾ
ਨਹੀਂ
ਨਾ ਨਾ
ਘਰ ਚੋਂ ਤੇ ਮੰਮੀ ਮੈਂ ਵੀ ਜਾਊਂਗੀ।
ਤੱਤੇ ਅਸੀਂ ਭੈਣ ਜੀ ਹੁੰਦੇ, ਤੱਤੇ ਤੁਹਾਡਾ ਮੁੰਡਾ ਹੁੰਦਾ, ਉਹਨੂੰ ਸਮਝਾਓ।
ਨਾ, ਕੋਈ ਨੀ, ਮੈਂ ਉਹਨੂੰ ਵੀ ਸਮਝਾ ਲੂੰਗੀ। ਚੰਗੇ ਨਹੀਂ ਲੱਗੀਦਾ, ਆਂਢ ਗੁਆਂਢ ਕੀ ਆਖੂਗਾ ਇਹਨਾਂ ਦੇ ਘਰ ਆਏ।
ਫਿਰ ਤੁਹਾਨੂੰ ਆਂਢ ਗੁਆਂਢ ਦਾ ਹੀ ਡਰ ਵਾ, ਹੋਰ ਨਹੀਂ ਕਿਸੇ ਦਾ ਡਰ।
ਤੇ ਕੀ ਹੋ ਕੀ ਗਿਆ ਐਡਾ ਜਿਹੜਾ ਤੂੰ ਚਲ ਜਾਣਾ?
ਜਦੋਂ ਉਹ ਕਹਿੰਦਾ ਆਪਣੀ ਮਾਂ ਨੂੰ ਕਹਿ ਇੱਥੋਂ ਚੱਲ ਜਾ, ਸਾਡੇ ਘਰ ਚਾਹੇ ਲੜਾਈ ਪੈਂਦੀ।
ਆਪਣੇ ਘਰੋਂ ਪੈਰ ਨਹੀਂ ਪੁੱਟੀ ਦਾ ਹੋਈਦਾ।
ਵੇਖ ਲਓ ਮੰਮੀ।
ਨਹੀਂ, ਲੜਾਈ ਪੈਂਦੀ ਆ, ਮੈਂ ਲੜਾਈ ਪਾਉਂਦੀ ਤੁਹਾਡੇ ਘਰ? ਮੈਂ ਤੁਹਾਨੂੰ ਕੀ ਆਖਿਆ? ਤੁਹਾਨੂੰ ਕਦੀ ਕੁਛ ਆਖਿਆ ਵੀ ਲੜਾਈ ਪਾਓ ਆਪਣੇ ਘਰ?
ਉਹ ਚੱਲ ਕੋਈ ਗੱਲ ਨਹੀਂ, ਮੈਂ ਸਭ ਕੁਝ ਸੁਣਦੀ ਆ, ਮੈਂ ਕਿਹੜੀ ਨਿਆਣੀ ਆ, ਪਰ ਤੂੰ ਤੇ ਆਪਣਾ ਘਰ ਸਮਝ।
ਤੁਸੀਂ ਨਿਆਣੇ ਨਹੀਂ ਤੇ ਮੈਂ ਨਿਆਣੀ ਆ ਜਿਹੜੀ ਮੈਂ ਸਾਡੀਆਂ ਗੱਲਾਂ ਸੁਣੀ ਜਾਵਾਂ?
ਤੂੰ ਤੇ ਸਮਝ ਪੁੱਤ, ਆਪਣੇ ਘਰ ਨੂੰ ਘਰ ਸਮਝੀਦਾ ਹੋਈਦਾ ਵਾ, ਐਵੇਂ
ਕਿਉਂ ਮੇਰਾ ਘਰ ਬਾਹਰ ਹੈ ਨਹੀਂ ਆ?
ਮੰਮੀ ਘਰ ਨੂੰ ਘਰ ਹੀ ਸਮਝਿਆ, ਅੱਗੇ ਮੈਂ ਕੀ ਸਮਝਿਆ ਸੀ?
ਐਵੇਂ ਨੀ ਨਿੱਕੀ ਨਿੱਕੀ ਗੱਲ ਤੇ ਭੜਕ ਜਾਈਦਾ ਹੋਈਦਾ। ਆਹੋ,
ਭੈਣ ਜੀ, ਆਹ ਗੱਲ ਤੁਸੀਂ ਆਖਣ ਦੇ ਉਹਦੀ ਮਾਂ ਬਾਰੇ, ਤੇ ਜੇ ਇਹ ਆਖੇ ਸਾਬੀ ਨੂੰ ਤੇ ਸਾਬੀ ਦੇ ਘਰ ਦਿਲ ਤੇ ਕੀ ਬੀਤੇ, ਪਹਿਲਾਂ ਇਹ ਸੋਚੋ ਨਾ।
ਨਾਲੇ ਮੰਮੀ ਚਾਚਾ ਕੌਣ ਹੁੰਦਾ? ਕਹਿੰਦਾ ਮੈਨੂੰ ਚਾਚੇ ਨੇ ਸੁਣਾ ਦਿੱਤਾ, ਚਾਚੇ ਨੇ ਵੀ ਜਰੀ ਕੇ ਪੁੱਛ ਕੇ ਆਊ, ਉਹਦਾ ਕੀ ਮਤਲਬ ਸਾਡੇ ਘਰ ਚ ਦਖਲਅੰਦਾਜ਼ੀ ਦੇਣ ਦਾ?
ਮੈਂ ਆਪੇ ਪੁੱਛ ਲੂੰਗੀ, ਇਹ ਐਵੇਂ ਲਾਈ ਲੱਗ ਹੈਗਾ, ਐਵੇਂ ਕਿਸੇ ਦੀਆਂ ਗੱਲਾਂ 'ਚ ਆ ਗਿਆ ਵਾ। ਇਹਨੂੰ ਮੈਂ ਪੁੱਛੂੰਗੀ ਚੰਗੀ ਤਰ੍ਹਾਂ, ਚਾਚਾ ਕੌਣ ਹੁੰਦਾ ਨਾਲੇ ਸਾਡੇ ਘਰ ਕਪੱਤ ਪਾਉਣ ਵਾਲਾ?
ਜੇ ਮੇਰੀ ਮਾਂ ਗਈ ਤੇ ਮੈਂ ਵੀ ਜਾਊਂ ਇੱਥੋਂ, ਮੈਂ ਇੱਥੇ ਹੀ ਰਹਿਣ ਦਾ ਨਹੀਂ, ਮੇਰਾ ਨਹੀਂ ਕੋਈ ਫਾਇਦਾ ਫਿਰ।
ਆਹੋ, ਨਾ ਮੈਂ ਨਹੀਂ ਜਾਣ ਦੇਣਾ ਤੈਨੂੰ।
ਫਿਰ ਮੈਂ ਆਪਣੀ ਧੀ ਕਿਉਂ ਛੱਡ ਕੇ ਜਾਵਾਂ ਇੱਥੇ?
ਜੋ
ਜੇ ਮੈਂ ਨਹੀਂ ਰਹਿਣਾ ਨਾ ਤੇ ਮੈਂ ਆਪਣੀ ਧੀ ਨਾਲ ਹੀ ਲੈ ਕੇ ਜਾਊਂਗੀ।
ਚਲੋ ਮੰਮੀ ਮੈਂ ਚੱਲਨੀ, ਆਓ ਚੱਲੀਏ,
ਤੁਸੀਂ ਤੇ ਆਪ ਡੇ ਖੜਨ।
ਆਪ ਖਾਂਡੇ ਜਦੋਂ ਗੱਲਾਂ ਕਰਦੇ ਇਦਾਂ ਦੀਆਂ, ਫਿਰ ਖਾਣਾ
ਪਾਓਗੇ ਬੈਗ 'ਚ ਕੱਪੜੇ?
ਆਹ, ਇਹਦੀ ਮਾਂ ਦਾ ਸਾਰਾ ਮਾਂ ਦਾ ਕਸੂਰ ਈ ਓ, ਮਾਂ
ਨਹੀਂ ਆ? ਇੱਥੇ ਛੱਡ ਕੇ ਜਾਵਾਂ ਤੁਹਾਡੀ ਗੱਲਾਂ ਸੁਣਨ ਨੂੰ?
ਆ ਜਾ ਮੰਮੀ ਪਾ।
ਡਈ ਓ ਸਾਰੇ ਪਵਾੜੇ ਪਾਉਣ। ਐਵੇਂ ਨੀ ਇੰਨੇ ਚਿਰ ਦੀ ਆਣ ਕੇ ਇੱਥੇ ਬੈਠੀ ਹੈਗੀ। ਇਹਦੀ ਨੀਤ ਹੀ ਨਹੀਂ ਆਪਣੀ ਧੀ ਦਾ ਘਰ ਵਸਾਉਣ ਨੂੰ। ਮਾਵਾਂ ਵਸਾਉਂਦੀਆਂ, ਇਹ ਪਤਾ ਨੀ ਕਿਹੋ ਜੀ ਮਾਂ ਵਾ ਜਿਹੜੀ ਆਪਣੀ ਧੀ ਦਾ ਘਰ ਉਜਾੜਨ ਤੇ ਬੈਠੀ ਆ। ਆਹੋ, ਐਵੇਂ ਫੁਸਰ ਫੁਸਰ ਕਰਦੀ, ਮੈਨੂੰ ਪਤਾ ਹੀ ਨਹੀਂ ਕਿ ਇਹ ਲੈਣ ਹੀ ਆਈ ਆ ਇਹਨੂੰ। ਆਹ, ਮੇਰੇ ਮੁੰਡੇ ਦਾ ਘਰ ਉਜਾੜਨ ਆਈ ਆ। ਇਹੋ ਜਿਹੀ ਨੂੰ ਅਕਲ ਹੀ ਹੈ ਨਹੀਂ।